ਸੋਚਦਾ ਕਿਸਾਨ ਵਾਸੀ ਭਾਈਚਾਰਾ ਸਾਰੇ ਜਿਹਨੇ ਪੰਜਾਬ ਦੇ ਵਾਸੀਆਂ ਸਾਰਿਆਂ ਨੇ ਮਿਲ ਜੁਲ ਕੇ ਹੀ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ ਜਾਂ ਜਿਹੜੇ ਜਿੱਥੇ ਵੀ ਕੋਈ ਕਿਸੇ ਧਰਮ ਫਿਰਕੇ ਨਾਲ ਕੋਈ ਬੇਇਨਸਾਫੀ ਹੁੰਦੀ ਹੈ ਉੱਥੇ ਸਾਰਿਆਂ ਨੂੰ ਨਾਲ ਮਿਲ ਕੇ ਆਵਾਜ਼ ਉਠਾਉਣੀ ਚਾਹੀਦੀ ਹੈ ਤੇ ਜੋ ਸਾਡੇ ਬੰਦੀ ਸਿੰਘ ਆਈ ਨੇ ਚਿਰ ਤੋਂ ਤੇ ਜੇਲਾ ਚ ਬੰਦੇ ਆ ਉਹਨਾਂ ਨੇ ਆਪਣੀਆਂ ਸਜ਼ਾ ਤੋਂ ਵੱਧ ਭੁੱਲ ਲਿਆ ਉਹਨੂੰ ਸਾਰੇ ਪੰਜਾਬੀਆਂ ਨੂੰ ਮੇਰਾ ਖਿਆਲ ਹੈ ਬਰੇਵਨਗੀਤ ਪਿੱਟੂਨ ਵਿੱਚ ਸੋਚਣਾ ਚਾਹੀਦਾ ਕਿ ਇਹੋ ਜੀ ਅੜੀਆਲਾ ਰਵਈਆ ਅਪਣਾ ਕੇ ਉਹ ਮੇਰਾ ਖਿਆਲ ਜ਼ਿਆਦਾ ਟਾਈਮ ਸੰਤਾਨ ਨੇ ਜਿਦਾਂ ਨੂੰ ਉਹਨਾਂ ਦਾ ਲੋਕ ਸਭ ਤੋਂ ਇਨਕਾਰਤਾ ਸਰਕਾਰਾਂ ਕਿੰਨਾ ਚਿਰ ਉਹਨਾਂ ਨੂੰ ਇਹ ਇਦਾਂ ਰੱਖਣੀਆਂ ਲੋਕਾਂ 'ਚ ਜਿਹੜਾ ਤੁਸੀਂ ਵਿਚਰੋਗੇ ਲੋਕਾਂ ਦੀ ਗੱਲ ਕਰੋਗੇ ਲੋਕਾਂ ਦੇ ਨਾਲ ਖੜੋਗੇ ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ ਮੇਰਾ ਖਿਆਲ ਉਹਨਾਂ ਨੂੰ ਵੀ ਆਪਣੇ ਹਰ ਝਾਤ ਮਾਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਕੌਮ ਦੇ ਵੱਡੇ ਹਿੱਤਾਂ ਲਈ ਜੇ ਉਹ ਆਪਣੇ ਆਪ ਨੂੰ ਚਾਹੁੰਦੇ ਆ ਤੇ ਮੇਰਾ ਖਿਆਲ ਉਹਨਾਂ ਨੂੰ ਇਸ ਚੀਜ਼ ਤੇ ਰਾਖ ਦਿਨ ਦੇ ਫਰਮ ਚਾਹੀਦੀ ਹੈ ਤੇ ਬੰਦੀ ਸਿੰਘਾਂ ਦੇ ਰਿਆ ਕਰ ਰਹੇ ਗਰਾਉਂਡ ਵਾਸਤੇ ਉਹਨਾਂ ਨੂੰ ਅੱਗੇ ਆ ਕੇ ਸਰਕਾਰ ਨੂੰ ਅਪੀਲ ਕਰਨੀ ਮਪੂਰੀ ਭਾਈ ਸਾਹਿਬ ਨੇ ਜੋ ਹੁਣ ਸੌ ਚੁੱਕ ਸੌਂਚਣ ਵਾਸਤੇ ਜੋ ਰਹੀ ਦੀ ਗੱਲ ਚੱਲ ਰਹੀ ਹੈਗੀ ਆ ਪੰਜਾਬ ਸਰਕਾਰ ਨਾਲ ਬੜੀ ਕਿਵੇਂ ਦਾ ਰਵਈਆ ਲੱਗਦਾ ਨਹੀਂ ਅਜੇ ਸਾਡੀ ਪੰਜਾਬ ਸਰਕਾਰ ਨਾਲ ਕੋਈ ਨਹੀਂ ਗੱਲ ਚੱਲੀ ਅਸੀਂ ਜਿਹੜੀ ਲੋਕਾਂ ਨੇ ਏਡਾ ਵੱਡਾ ਫਤਵਾ ਦਿੱਤਾ ਤੇ ਉਹਨਾਂ ਦਾ ਜਿਹੜਾ ਲੋਕਾਂ ਦਾ ਸੰਦੇਸ਼ ਲੈ ਕੇ ਭਾਈ ਸਾਹਿਬ ਕੋ ਗਏ ਸੀ ਤੇ ਭਾਈ ਸਾਹਿਬ ਨੇ ਸਾਰੀਆਂ ਸੰਗਤਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ ਕਿ ਜਿੱਥੇ-ਜਿੱਥੇ ਵੀ ਕਰੋੜ ਸਿੰਘ ਦੇ ਲੋਕਾਂ ਨੇ ਤੇ ਵੋਟਾਂ ਪਾ ਕੇ ਇਸ ਨੂੰ ਸਹਿਯੋਗ ਦਿੱਤਾ ਭਾਰੀ ਪੂਰੇ ਸਿੱਖ ਜਗਤ ਨੇ ਉਹਨਾਂ ਦਾ ਜਿੱਥੇ-ਜਿੱਥੇ ਵੀ ਬੈਠਾ ਸੀ ਉਹਨਾਂ ਨੇ ਉਹਨਾਂ ਤੇ ਕੋਣ ਮੇਰੇ ਹਿੱਸਾ ਪਾਇਆ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਇਸ ਕਰਕੇ ਉਹਨਾਂ ਨੇ ਪੂਰੇ ਸਿੱਖ ਜਗਤ ਨੂੰ ਬਹੁਤ ਬਧਾਈ ਦਿੱਤੀ ਔਰ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਉਹਨਾਂ ਨੇ ਕਿਹਾ ਕਿ ਇਹ ਜਿੱਤ ਜਿਹੜੀ ਆ ਇਹ ਸੰਤਾਂ ਦੀ ਜਿੱਤ ਆ ਤੇ ਮੈਂ ਏ ਉਹਨਾਂ ਦਾ तहे ਦਿਲ ਤੋਂ ਧੰਨਵਾਦ ਕਰਦਾ ਉਹਨਾਂ ਦੀ ਸੇਵਾ 'ਚ ਹਮੇਸ਼ਾ ਮੈਂ ਹਾਜ਼ਰ ਨੀ। ਪੱਪੀ ਜਦੋਂ ਇਲੈਕਸ਼ਨ ਹੋ ਰਿਹਾ ਸੀਗਾ ਬਡੂਰ ਸਾਹਿਬ ਕੋਲ ਮੌਟ ਸੇਟ ਬਣੀ ਹੋਈ ਸੀਗੀ। ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਵਿਰਸਾ ਸਿੰਘ ਬਲਟੋਹਾ ਵੱਲੋਂ ਜੋ ਵੀ ਸ਼ਬਦ ਨਿੱਜੀ ਵੀ ਬੋਲਣੇ ਸਹੀਦੇ ਸੀਗੇ ਭਾਈ ਸਾਹਿਬ ਵਾਸਤੇ ਉਹ ਵੀ ਬੋਲੇ ਉਹਨਾਂ ਨੇ। ਪਰ ਹੁਣ ਕੱਲ ਇੱਕ ਬਿਆਨ ਆਉਂਦਾ ਹੈਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਵੀ ਇਹਨਾਂ ਦੀ ਰਿਹਾਈ ਦੇ ਲਈ ਜਾਂ ਸੌਂ ਚੁਪਣ ਦੇ ਲਈ ਇਨਾਂ ਨੂੰ ਰਿਹੱਟਤਾ ਜਾਵੇ ਕਿਵੇਂ ਲੰਦੇ ਹੋ ਇਹਨਾਂ ਦੇ ਸਤਾਰਕ ਦੇ ਵਿੱਚ ਜੀ ਇਹ ਜੀ ਇਹ ਤੋਂ ਵੀ ਉਹਨਾਂ ਨੇ ਇੱਕ ਇੱਕ ਵਰਤਾਂ ਸਰਜਨਰੀ ਕੋਰਸ ਕੋਸ਼ਿਸ਼ ਕੀਤੀ ਕਿ ਕਿਸ ਤਰੀਕੇ ਨਾਲ ਸੀ ਇਲੈਕਸ਼ਨ ਜਿੱਤ ਜੀਏ ਕਿਉਂ ਭਾਈ ਸਾਹਿਬ ਦੀ ਸਾਰੀ ਸਖਸ਼ੀਅਤ ਨੂੰ ਸਾਰੇ ਲੋਕ ਹੀ ਤੁਸੀਂ ਸਾਰੇ ਸਮਝਦੇ ਹੋ ਤੇ ਲੋਕਾਂ ਨੇ ਉਹਨਾਂ ਦੀ ਉਹਨਾਂ ਦੇ ਬਿਆਨਾਂ ਤੇ ਕੋਈ ਅਸਰ ਨਹੀਂ ਕੀਤਾ ਉਹਨਾਂ ਨੇ ਬਥੇਰਾ ਚਿਕੜਾ ਛਾਲਣ ਦੀ ਕੋਸ਼ਿਸ਼ ਕੀਤੀ ਪਰ ਲੋਕਾਂ ਲੋਕ ਹੁਣ ਕਾਫੀ ਸਮਝਦਾਰ ਹੋ ਚੁੱਕੇ ਆ ਉਹਨਾਂ ਨੇ ਭਾਈ ਸਾਹਿਬ ਦਾ ਡਟ ਕੇ ਸਾਥ ਦਿੱਤਾ ਤੇ ਬਹੁਤ ਵੱਡੀ ਲੀਡ ਨਾਲ ਉਹਨੂੰ ਜਤਾਇਆ ਇਹ ਲੋਕਾਂ ਦੀ ਜਿੱਤ ਆ ਤੇ ਲੋਕਾਂ ਨੇ ਉਹਨਾਂ ਦੇ ਜਿਹੜੀਆਂ ਉਹਨਾਂ ਨੇ ਗਿਰਦਾ ਸਿੰਘ ਬਲਟੋਵਾ ਜਾਂ ਹੋਰ ਲੋਕਾਂ ਨੇ ਉਹਨਾਂ 'ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਸਾਰਿਆਂ ਦਾ ਜਵਾਬ ਸੰਗਤਾ ਨੇ ਦਿੱਤਾ ਤੇ ਇਹਨੂੰ ਜ਼ਿਆਦਾ ਕਹਿਣ ਦੀ ਕੋਸ਼ਿਸ਼ ਨਹੀਂ ਚਲੋ ਜੇ ਉਹ ਅੱਜ ਕਹਿ ਰਹੇ ਆ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਇਸ ਇਹਨੇ ਨੀਵੇਂ ਪੱਧਰ ਤੇ ਨਹੀਂ ਸੇ ਹੋਣਾ ਚਾਹੀਦਾ ਕਿ ਉਹ ਇੱਕ ਆਪਣੇ ਆਪ ਨੂੰ ਪੰਥਕ ਹੋਣ ਦਾ ਦਾਵਾ ਕਰਦੇ ਫਿਰ ਪੰਥਕ ਜਿਹੜਾ ਕੋਈ ਕੋਈ ਸਿੱਖ ਚਿਹਰਾ ਚੇ ਲਖਣ ਲੜਿਆ ਉਹਦੇ ਖਿਲਾਫ ਹੀ ਉਹਨਾਂ ਲਖਣ ਲੜੀ ਉਹਨਾਂ ਹੋਰ ਦੁੱਧੀਆਂ ਦੋ ਤਿੰਨ ਪਾਰਟੀਆਂ ਜਿਹੜੀਆਂ ਮੇਜਰ ਪਾਰਟੀਆਂ ਸੀ ਉਹਨਾਂ ਦੇ ਖਿਲਾਫ ਕੋਈ ਬਚਨ ਨਹੀਂ ਬੋਲਿਆ ਇਸ ਕਰਕੇ ਸਿੱਖ ਸਿੱਖ ਸੰਗਤਾਂ ਦੇ ਮਨ 'ਚ ਇਸ ਗੱਲ ਦਾ ਰੋਸ ਆ ਕਿ ਉਹਨਾਂ ਨੇ ਇਹ ਸਾਡੇ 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 ਮਨ 'ਚ ਨਹੀਂ ਹੈ ਨਾ ਸਿੱਖ ਸੰਗਤਾਂ ਨੇ ਇਸ ਕਰਕੇ ਉਹਨਾਂ ਨੂੰ ਬਹੁਤ ਅਪਸ਼ਾਰ ਦਿੱਤਾ ਔਰ ਬਹੁਤ ਉਹਨਾਂ ਦੇ ਮਨ ਉਲੱਥ ਗਏ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਅੱਗੇ ਤੋਂ ਵੀ ਜੇ ਉਹਨਾਂ ਨੇ ਇਹ ਪਹਿਲੀ ਗੱਲ ਤੇ ਹੁਣ ਸੰਕਤਾ ਨੇ ਵੈਸੇ ਹੀ ਇਨਕਾਰ ਦਿੱਤਾ ਫਿਰ ਵੀ ਜੇ ਉਹਨਾਂ ਨੇ ਇਸ ਫੀਲਡ 'ਚ ਰਹਿਣਾ ਵਾ ਤੇ ਉਹਨਾਂ ਨੂੰ ਲੋਕਾਂ ਦੀਆਂ ਸਿੱਖ ਈਤਾਂ ਦੀਆਂ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅੱਗੇ ਤੋਂ ਚੰਗੇ ਫੈਸਲੇ ਲੈਣੇ ਚਾਹੀਦੇ। ਅੱਜ ਵੀ ਰਮਨੀਤ ਸਿੰਘ ਮਿੱਕੂ ਵੱਲੋਂ ਕਾਫੀ ਵੀ ਆਲਵਾਜੀ ਕੀਤੀ ਗਈ ਹੈ ਭਾਈ ਸਾਹਿਬ ਦੇ ਖਿਲਾਫ। ਕੱਲ ਉਹਨਾਂ ਜਿੱਤਾਂ ਤੇ ਬਾਬ ਜੀ ਜਿਹੜਾ ਪਾਜਵਾ ਵੱਲੋਂ ਕੇਂਦਰੀ ਮਾਪਦੀ ਲਗਾਇਆ ਗਿਆ ਕਿਵੇਂ ਦੇਖਦੇ ਹਾਂ ਇਹ ਤੇ ਚਲੋ ਜੀ ਮੈਂ ਤਾਂ ਸੋਚਦਾ ਕਿ ਮਹਾਰਾਜ ਉਹਨਾਂ ਨੇ ਵੀ ਸਤਿਮਤ ਬਖਸ਼ੇ ਕਿ ਪੰਜਾਬ ਸੁੱਖ ਸ਼ਾਂਤੀ ਨਾਲ ਵਸਦਾ ਰਹੇ ਜਿੱਦਾਂ ਉਹਨਾਂ ਨੇ ਅੱਗੇ ਲਾਉਣ ਦੀ ਕੋਸ਼ਿਸ਼ ਕੀਤੀ ਆ ਫਿਰ ਕੋ ਪਾੜਾ ਪਾਉਣ ਦੀ ਕੋਸ਼ਿਸ਼ ਕੇ ਸੰਤਾ ਨੇ ਬਹੁਤ ਉਹਨਾਂ ਦੀਆਂ ਧਲਾਂ ਤੇ ਨਾਸਰ ਕਰਦੇ ਹੋਏ ਤੇ ਮੈਂ ਸੋਚਦਾ ਕਿਸਾਨ ਮਾਬ ਸੀ ਭਾਈਚਾਰਾ ਸਾਰੇ ਜਿਹਨੇ ਪੰਜਾਬ ਦੇ ਵਾਸੀਆਂ ਸਾਰਿਆਂ ਨੇ ਮਿਲ ਜੁਲ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੀਦਾ ਜਾਂ ਜਿਹੜੇ ਜਿੱਥੇ ਵੀ ਕੋਈ ਕਿਸੇ ਤਾਂ ਕਿਉਂਕਿ ਨਾ ਕੋਈ ਬੇਇਨਸਾਫੀ ਹੁੰਦੀ ਹੈ ਉੱਥੇ ਸਾਰੇ ਨਾਲ ਮਿਲ ਕੇ ਆਵਾਜ਼ ਚੁੱਕੀ ਚੀ ਦੀ ਆ ਤੇ ਜੋ ਸਾਡੇ ਬੰਦੀ ਸਿੰਘ ਆਈਨੇ ਚਿਰ ਤੋਂ ਤੇ ਜੇਲਾ ਜਬੰਦਿਆ ਉਹਨਾਂ ਨੇ ਆਪਣੀਆਂ ਸਜਾਵਾਂ ਤੋਂ ਵੱਧ ਭੁੱਲ ਲਿਆ ਉਹਨੂੰ ਸਾਰੇ ਪੰਜਾਬੀਆਂ ਨੂੰ ਮੇਰਾ ਖਿਆਲ ਹੈ ਬਰੇਵਿੰਡਿਤ ਬਿਟੂ ਨੂੰ ਸੋਚਣਾ ਚਾਹੀਦਾ ਕਿ ਇਹੋ ਜੀ ਅੜੀ ਵਾਲਾ ਰਵਈਆ ਅਪਣਾ ਕੇ ਉਹ ਮੇਰਾ ਖਲ ਤਗਾ ਟਾਈਮ ਸੰਖਾਨੇ ਜਿਦਾਂ ਨੂੰ ਹਮਨਾਂ ਲੋਕ ਸਭੇ ਚੰਕਾਰਤਾ ਸਰਕਾਰਾਂ ਕਿੰਨਾ ਚਿਰ ਉਹਨਾਂ ਨੂੰ ਇਹ ਇਦਾਂ ਰੱਖਣੀਆਂ ਲੋਕਾਂ ਚ ਜਿਹੜਾ ਤੁਸੀਂ ਵਿਚਰੋਗੇ ਲੋਕਾਂ ਦੀ ਗੱਲ ਕਰੋਗੇ ਲੋਕਾਂ ਦੇ ਨਾਲ ਖੜੋਗੇ ਤਾਂ ਹੀ ਤੁਸੀਂ ਅੱਗੇ ਵਧ ਸਕਦੇ ਹੋ ਮੇਰਾ ਖਿਆਲ ਉਹਨਾਂ ਨੂੰ ਵੀ ਆਪਣੇ ਹੱਥ ਮਾਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਕੌਮ ਦੇ ਵੱਡੇ ਹਿੱਤਾਂ ਲਈ ਜੇ ਉਹ ਆਪਣੇ ਆਪ ਨੂੰ ਸੋਚਦੇ ਆ ਮੇਰਾ ਖਿਆਲ ਹੈ ਉਹਨਾਂ ਨੂੰ ਇਹ ਚੀਜ਼ ਤੇ ਰਾਖ ਦਿਨ ਦਿਖਾਉਣਾ ਚਾਹੀਦੀ ਗਿਆ ਤੇ ਬੰਦੀ ਸਿੰਘਾਂ ਦੇ ਰਹਾ ਕਰ ਰਹੇ ਗਰਾਉਂਡ ਵਾਸਤੇ ਉਹਨਾਂ ਨੂੰ ਅੱਗੇ ਆ ਕੇ ਸਰਕਾਰ ਨੂੰ ਅਪੀਲ ਕਰ ਰਹੇ ਆ। ਨਸ਼ਿਆ ਦਾ ਆਪੀ ਜਿਹੜਾ ਖਹਿਰ ਪੰਜਾਬ ਦੇ ਵਿੱਚ ਵਾਪਰ ਰਿਹਾ ਕੋਈ ਨਾ ਕੋਈ ਪੰਜਾਬ ਦੇ ਵਿੱਚ ਨੌਜਵਾਨ ਜਿਹੜਾ ਨਿਤ ਦੇ ਵੀ ਜਿਹੜੀ ਭੇਟ ਚੜ੍ਹਦੇ ਆ। ਕੀ ਲੱਗਦਾ ਹੈ ਕਿ ਜੇਕਰ ਭਾਈ ਸਾਹਿਬ ਬਾਹਰ ਆਉਂਨੇ ਆ ਜਿਹੜੀ ਨਸ਼ਿਆ ਵਿਰੋਧ ਨੂੰ ਨਾਲ ਵੱਲੋਂ ਬਹਿਮ ਚਲਾਈ ਗਈ ਸੀ ਉਹ ਕੱਲਾ ਗਡੂਰ ਹਲ ਸਭ ਹਲਕੇ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਉਤਕਰਮ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਨਹੀਂ ਇਹ ਜਿਹੜਾ ਹੈ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਜਾਂ ਲੋਕਾਂ ਨੇ ਐਡਾ ਬੜਾ ਸਹਿਯੋਗ ਦਿੱਤਾ ਉਹ ਖਾਲੀ ਨਸ਼ਿਆਂ ਦੇ ਲੜਾਈ ਦੇ ਖਿਲਾਫ ਹੀ ਦਿੱਤਾ ਗਿਆ ਮੇਰੇ ਜਿੱਥੋਂ ਤੱਕ ਲੱਗਦਾ ਕਿ ਸਾਰੇ ਲੋਕਾਂ ਦੀ ਇਹ ਕੋਈ ਆਵਾਜ਼ ਸੀ ਕਿ ਪੰਜਾਬ ਦੀ ਨੌਜਵਾਨੀ ਨਸ਼ਾ ਖਾ ਰਹੀ ਆ ਤੇ ਜੇ ਨੌਜਵਾਨੀ ਨਾ ਬਚੂਗੀ ਤੇ ਸਾਡੇ ਬਾਕੀ ਹੋਰ ਸਾਰੇ ਸਾਧਨ ਬੇਕਾਰ ਹੋ ਜਾਣਗੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਭਾਈ ਸਾਹਿਬ ਦਾ ਵੀ ਇਹੋ ਹੀ ਆ ਕਿ ਮੈਂ ਨਸ਼ਿਆਂ ਦੇ ਖਿਲਾਫ ਹੀ ਵੱਡੀ ਲੜਾਈ ਜਾਂ ਅੱਗੇ ਜਿੱਦਾਂ ਲੜੀ ਉਤੋਂ ਵੀ ਵੱਧ ਚੜ ਕੇ ਸਾਰੇ ਨਾਲ ਲੈ ਕੇ ਸਾਰੇ ਸੰਗੀਆਂ ਸਾਥੀਆਂ ਨੂੰ ਪੰਜਾਬ ਦੇ ਲੋਕਾਂ ਨੂੰ ਅਹੀਂ ਇਹ ਚੀਜ਼ ਆ ਕਿ ਪੰਜਾਬ ਦੀ ਤਰੱਕੀ ਤੋਂ ਨਸ਼ੇ ਦੀ ਜੜ ਪੁੱਟਣੀ ਆ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਕਿਉਂਕਿ ਇਹਦੇ ਵਾਸਤੇ ਚਿੰਤਤ ਹੋਣਾ ਚਾਹੀਦਾ ਕਿ ਜਿਵੇਂ ਅਸੀਂ ਹੁਣ ਇਲੈਕਸ਼ਨ ਕੈਂਪੇਨ ਚ ਲੋਕਾਂ ਕੋਲ ਵਿਚਨੇ ਤੇ ਘਰ ਘਰ ਲਾਸ਼ਾਂ ਬਿਸ਼ੀਆਂ ਬਹੁਤ ਬੁਰਾ ਹਾਲ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਇਸ ਵਾਸਤੇ ਬਹੁਤ ਧਿਆਨ ਦੇਣ ਦੀ ਲੋੜ ਆ ਤੇ ਇਹਦੇ ਵਾਸਤੇ ਚਿੰਤਤ ਹੋਣ ਦੀ ਪੜੇ ਵੱਡੇ ਯਤਨ ਕਰਨ ਦੀ ਲੋੜ ਆ ਤੇ ਜਿੰਨਾ ਚਿਰ ਭਾਈ ਸਾਹਿਬ ਨਹੀਂ ਵੀ ਆਉਂਦੇ ਉਹਨਾਂ ਚਿਰ ਆਪਾਂ ਨੂੰ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਸ ਵਾਸਤੇ ਕਦਮ ਪੁੱਟਣਾ ਚਾਹੀਦਾ ਆਪਣੀ ਮੌਜ ਜ਼ਵਾਨੀ ਨੂੰ ਧਰਮ ਪਾਸੇ ਲੈ ਕੇ ਆਈਏ ਧਰਮ ਨਾਲ ਜੋੜੀਏ ਤਾਂ ਹੀ ਅਸੀਂ ਨਸ਼ਿਆਂ ਤੋਂ ਨਸ਼ਿਆਂ ਦੇ ਗੈਤਕ ਸਭਿਆਚਾਰ ਦੇ ਨਾਂ ਤੇ ਉੱਤੇ ਸਾਡੀ ਨੌਜਵਾਨੀ ਨੂੰ ਬੜੇ ਪਤਿਤ ਪੁਨੇ ਵਾਲੇ ਇਹਨਾਂ ਨੇ ਧੱਕ ਦਿੱਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਆਪ ਆਪਣੇ ਵਿਰਸੇ ਵੱਲ ਮੁੜੀਏ ਤੇ ਫੇਰ ਹੀ ਸਾਡਾ ਬਚਾਅ ਸਕਦਾ। ਬਤਨ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਬਟਾ ਪੱਖ ਦੂਸਰਾਂ ਤੋਂ ਤੇ ਫੀਡ ਫੋਟੋ ਪੱਖ ਜਿਹੜਾ ਨੂੰ ਮਿਲਿਆ ਹੈਗਾ ਇਹ ਪੰਜਾਬ ਦੇ ਵਿੱਚ ਇੱਕ ਪੱਖਕ ਲਹਿਰ ਮੰਨੀ ਜਾ ਸਕਦੀ ਹੈ ਜਿਹੜੇ ਆਪਮੁਹਾਰੇ ਕੋਈ ਵੀ ਇੱਕ ਰੁਪਿਆ ਖਰਚੇ ਬਿਨਾਂ ਰੁਕ ਮਤਲਬ ਜਿਸ ਤਰ੍ਹਾਂ ਹੋਰ ਪਾਰਟੀਆਂ ਨਸ਼ੇ ਦਾ ਜਾਂ ਪੈਸੇ ਦਾ ਵੱਡ ਕਰਦੀਆਂ ਲੋਕਾਂ ਨੇ ਆਪਮੁਹਾਰੇ ਵੋਟਾਂ ਪਾਈਆਂ ਹੈਗੀਆਂ ਤੇ ਹੁਣ ਜੋ ਕਈ ਸੀਟਾਂ ਖਾਲੀ ਹੋ ਗਈਆਂ ਨੇ ਐ ਐਮਐਲਏ ਬਣ ਕੇ ਜਿਲੰਦਰ ਦੀ ਸਸ਼ੀਲੋ ਬਰਾਲ ਕਰਕੇ ਨਿੱਧਰਵਾ ਹੋ ਗਈ ਪ੍ਰਿਕਸ਼ਾ ਤੇ ਹੁਣ ਬਰਨਾਲਾ ਹੋ ਗਈ ਤੇ ਹੁਣ ਪੰਜਾਬ ਦੇ ਜਿੱਥੇ ਬੰਦੀ ਜਾ ਤੁਸੀਂ ਆਪ ਕੀ ਅੱਗੇ ਇਹ ਇਲੈਕਸ਼ਨਾਂ ਪੈਲੇ ਦੇ ਲੜੋਗੇ ਕਿਵੇਂ ਨਹੀਂ ਜੀ ਅਜੇ ਅਸੀਂ ਤੇ ਜੋ ਇਹ ਇਲੈਕਸ਼ਨ धरी ਹੈ ਉਹ ਭਾਈ ਸਾਹਿਬ ਹੀ ਆ ਕੇ ਕੋ ਫੈਸਲਾ ਕਰਨਗੇ ਇਹ ਤੇ ਹੁਣ ਲੋਕਾਂ ਦਾ ਫਤਵਾ ਸੀ ਲੋਕਾਂ ਨੇ ਭਾਈ ਸਾਹਿਬ ਨੂੰ ਵੀ ਲੋਕਾਂ ਨੇ ਖੜਾ ਕੀਤਾ ਸੀ ਤੇ ਲੋਕਾਂ ਨੇ ਬਹੁਤ ਬੜਾ ਸਹਿਯੋਗ ਦਿੱਤਾ ਤੇ ਹੁਣ ਸਾਡੀ ਤੇ ਸਰਕਾਰ ਨੂੰ ਵੀ ਅਪੀਲ ਹੈ ਕਿ ਉਹਨਾਂ ਜਿੰਨੇ ਵੀ ਸਾਰੇ ਬੰਦੀ ਸਿੰਘ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਉਵਾਗੇ ਪੰਜਾਬ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਲੜਾਈ ਆ ਜਾਂ ਅੱਗੇ ਆਉਣ ਵਾਲੀ ਰਣਨੀਤੀ ਤੇ ਉਹ ਹੀ ਫੈਸਲਾ ਲੈ ਕਰਨਗੇ ਅਸੀਂ ਇਹਦੇ ਬਾਰੇ ਚ ਗੁਪਤ ਨਹੀਂ